ਪੰਜਾਬ ਦੇ ਪੰਜ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਆ ਅੱਜ ਚੋਣਾਂ ਦਾ ਮਾਹੌਲ ਜਿਹੜਾ ਭਖਿਆ ਹੋਇਆ, ਤਾਂ ਅਸੀਂ ਇਸ ਵਕਤ ਮੌਜੂਦ ਹੈਗੇ ਆ ਗੁਰੂ ਨਗਰੀ ਦੇ ਵਾਰਡ ਨੰਬਰ ਅਠਾਈ ਵਿਖੇ। ਤੇ ਦੱਸ ਦਈਏ ਕਿ ਸਵੇਰ ਤੋਂ ਹੀ ਲੋਕ ਜੋ ਸੱਤ ਵਜੇ ਦੇ ਕਰੀਬ ਤੋਂ ਜਿਹੜੀ VOTING ਜਿਹੜੀ ਸ਼ੁਰੂ ਹੋਈ ਹੈ, ਤਾਂ ਸ਼ਾਮ ਦੇ ਚਾਰ ਵਜੇ ਤੱਕ ਜਿਹੜੀ VOTING ਹੋਣੀ ਆ। ਤਾਂ ਤਸਵੀਰਾਂ ਤੁਹਾਡੇ ਨਾਲ ਬੂਥ ਦੀਆਂ ਸਾਂਝੀਆਂ ਕਰ ਰਹੇ ਹਾਂ ਕਿ ਸਰਗਰਮੀਆਂ ਗੁਰੂ ਨਗਰੀ ਦੇ ਵਿੱਚ ਕਾਫੀ ਦੇਖਣ ਨੂੰ ਮਿਲੀਆਂ ਨੇ। ਜਿਹੜੇ ਕੈਂਡੀਡੇਟਸ ਨੇ ਉਹ ਬੂਥਾਂ ਦੇ ਉੱਤੇ ਲਗਾਤਾਰ ਆ ਕੇ ਜਿਹੜੇ ਚੈਕਿੰਗ ਜ਼ਰੂਰ ਕਰ ਰਹੇ ਨੇ, ਨਿਗਰਾਨੀ ਰੱਖ ਰਹੇ ਨੇ। ਤਾਂ ਉੱਥੇ ਹੀ ਖਾਸ ਤੌਰ ਦੇ ਉੱਤੇ ਜਿੱਥੇ ਕਿ ਬਾਕੀ ਜ਼ਿਲ੍ਹਿਆਂ ਦੇ ਨਾਲੋਂ ਜੇ ਗੁਰੂ ਨਗਰੀ ਦੀ ਗੱਲ ਕਰੀ ਤਾਂ ਗੁਰੂ ਨਗਰੀ ਇੱਕ ਕਹਿ ਸਕਦੇ ਹਾਂ ਕਿ ਜਿੱਥੇ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੈਗਾ, ਜਿੱਥੇ ਕਿ ਹੋਰ ਵੀ ਧਾਰਮਿਕ ਸਥਾਨ ਹੈਗੇ ਨੇ, ਤਾਂ ਇੱਥੇ ਅਕਸਰ ਆਏ ਦਿਨ ਜੇ ਗੱਲ ਕਰ ਲਈਏ ਤਾਂ ਜੇ ਰੋਜ਼ਾਨਾ ਦੀ ਗੱਲ ਕਰੀਏ ਤਾਂ ਇੱਕ ਤੋਂ ਡੇਢ ਲੱਖ ਸੰਗਤ ਲਗਾਤਾਰ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੁੰਦੀ ਹੈ। ਤਾਂ ਗੁਰੂ ਨਗਰੀ ਦੇ ਵਿੱਚ ਜੇਕਰ ਅਸੀਂ ਮੰਗਾਂ ਦੀ ਗੱਲ ਕਰ ਲਈਏ, ਗੁਰੂ ਨਗਰੀ ਦੇ ਲੋਕ ਦੀ ਗੱਲ ਲੋਕਾਂ ਦੀ ਗੱਲ ਕਰ ਲਈਏ, ਤਾਂ ਉਹਨਾਂ ਦਾ ਅਕਸਰ ਇਹੀ ਚੀਜ਼ ਦੀ ਮੰਗ ਹੈਗੀ ਹੈ ਕਿ ਸ਼ਹਿਰ ਦੇ ਵਿੱਚ ਜੋ ਹਰ ਤਰ੍ਹਾਂ ਦੀ ਸੁੱਖ ਸਹੂਲਤ, ਜੇ ਕਹਿ ਲਈਏ ਕਿ ਵਿਕਾਸ ਦੀ ਗੱਲ ਕਰ ਲਈਏ ਤਾਂ ਵਿਕਾਸ ਦੀ ਰਾਜਨੀਤੀ ਲਗਾਤਾਰ ਇੱਥੇ ਹੁੰਦੀ ਆਈ ਆ। ਹਰ ਕਿਸੇ ਦੀ ਇਹੀ ਆਸ ਆ, ਉਮੀਦ ਆ ਕਿ ਗੁਰੂ ਨਗਰੀ ਦੇ ਵਿੱਚ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੋ ਗੁਰੂ ਨਗਰੀ ਦਾ ਮਾਹੌਲ ਹੈ ਉਹ ਸਹੀ ਤਰ੍ਹਾਂ ਨਾਲ ਸਿਰਜਿਆ ਜਾਵੇ। ਸੀਸੀਟੀਵੀ ਕੈਮਰਾਜ਼ ਦੀ ਗੱਲ ਕਰੀਏ ਜਾਂ ਫਿਰ ਗਲੀ ਮੁਹੱਲਿਆਂ ਦੀ ਗੱਲ ਕਰੀਏ, ਰੁਕੇ ਸੀਵਰਾਂ ਦੀ ਗੱਲ, ਕਿਉਂਕਿ MC ਦੀਆਂ ਚੋਣਾਂ ਨੇ ਤਾਂ ਇਹਨਾਂ ਦੇ ਵਿੱਚ ਲੋਕਲ ਮੁੱਦੇ ਜਿਹੜੇ ਹੈਗੇ ਨੇ ਲਗਾਤਾਰ ਜੋ ਇਹਨਾਂ ਨੂੰ ਲੈ ਕੇ ਅਕਸਰ ਚਰਚਾਵਾਂ ਜਿਹੜੀਆਂ ਹੁੰਦੀਆਂ ਨੇ, ਗੱਲਾਂ ਹੁੰਦੀਆਂ ਨੇ। ਤਾਂ ਉੱਥੇ ਹੀ ਲੋਕ ਜਿਹੜੇ ਸਵੇਰ ਤੋਂ ਹੀ ਇੱਥੇ ਪਹੁੰਚੇ ਹੋਏ ਨੇ, ਤਾਂ ਕੁਝ ਲੋਕ ਸਾਡੇ ਨਾਲ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ। ਤਾਂ ਅੱਜ ਸਵੇਰ ਤੋਂ ਹੀ ਮਾਹੌਲ ਜਿਹੜਾ ਭਖਿਆ, ਸੱਤ ਵਜੇ ਦੀ VOTING ਜਿਹੜੀ ਸ਼ੁਰੂ ਹੋ ਗਈ ਆ, ਤੁਸੀਂ ਵੀ ਆਏ ਹੋ, ਤੁਹਾਡੇ ਮੁਤਾਬਕ ਕੀ ਲੱਗਦਾ ਕਿ ਗੁਰੂ ਨਗਰੀ ਦੇ ਵਿੱਚ ਕਿੱਦਾਂ ਦੀ ਜਿਹੜੀ ਆ ਸਿਆਸਤ ਦੀ ਗੱਲ ਕਰ ਲਈਏ ਜਾਂ MC ਚੋਣਾਂ ਦੀ ਗੱਲ ਕਰਦੇ ਹਾਂ ਤਾਂ ਕੀ ਕੀ ਖਾਸ ਜੇ ਕਹਿ ਲਈਏ ਕਿ ਮੰਗਾਂ ਜੋ ਗੁਰੂ ਨਗਰੀ ਦੇ ਲੋਕਾਂ ਦੀਆਂ ਹੈਗੀਆਂ ਨੇ?
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੇ ਕਹਿਣਾ ਚਾਹੁੰਦਾ ਕਿ ਗੁਰੂ ਦੀ ਨਗਰੀ ਵਿੱਚ ਮੇਨ ਹੈਗਾ, ਦੇਖੋ ਅੰਮ੍ਰਿਤਸਰ ਦੇ ਵਿੱਚ ਗੋਲਡਨ ਟੈਂਪਲ ਵਰਲਡ ਫੇਮਸ ਚੀਜ਼ ਹੈਗੀ ਹੈ ਔਰ ਉਹੀ ਚਾਹੁੰਦੇ ਆ ਕਿ ਸਾਡੇ ਜਿਹੜੇ ਕੌਂਸਲਰ ਜਿੱਤ ਕੇ ਆਉਣ, ਇਹੋ ਜਿਹੇ ਆਉਣ ਕਿ ਸਾਡੇ ਹਰ ਵਾਰਡ ਦੀ ਅੱਛੀ ਤਰ੍ਹਾਂ ਸਾਫ਼ ਸਫਾਈ, ਗਰੀਨਰੀ ਔਰ ਕਿਸੇ ਜਿਹੜਾ ਬੰਦਾ ਬਾਹਰੋਂ ਆਉਂਦਾ ਉਹ ਦੇਖੇ ਕਿ ਵਾਕਈ ਯਾਰ ਇਹ ਸ਼ਹਿਰ ਹੈਗਾ, ਵਾਕਈ ਲੋਕ ਇੱਥੇ ਕੰਮ ਕਰਦੇ ਆ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਮਰਜ਼ੀ ਦਾ ਤੁਹਾਨੂੰ ਅੱਛਾ ਕੈਂਡੀਡੇਟ ਜਿਹੜਾ ਲੱਗਦਾ ਕਿ ਜਿਹੜਾ ਤੁਹਾਡੇ ਹਰ ਕੰਮ ਕਰ ਸਕੇ ਔਰ ਸਾਡੇ ਸ਼ਹਿਰ ਦੇ ਵਿਕਾਸ ਵਿੱਚ ਸਾਡੀ ਮਦਦ ਕਰ ਸਕੇ, ਅਸੀਂ ਉਹਨੂੰ ਚੁਣੀਏ ਔਰ ਗੁਰੂ ਦੀ ਨਗਰੀ ਵਿੱਚ ਆਪਾਂ ਇੱਕ ਚੰਗੀ ਸੰਦੇਸ਼ ਲੋਕਾਂ ਨੂੰ ਬਾਹਰੋਂ ਆਉਣ ਵਾਲਿਆਂ ਨੂੰ ਦੇ ਕੇ ਭੇਜੀਏ ਕਿ ਦੇਖੋ ਤੁਸੀਂ ਅੰਮ੍ਰਿਤਸਰ ਨਗਰੀ 'ਚ ਆਏ ਹੋ ਤੇ ਤੁਹਾਨੂੰ ਕਿੰਨਾ ਲੋਕਾਂ ਦਾ ਉਤਸ਼ਾਹ ਔਰ ਕਿੰਨਾ ਸਾਫ਼ ਸਫਾਈ ਔਰ ਕਿੰਨਾ ਪਿਆਰ ਮਿਲਦਾ ਹੈ।
ਪਹਿਲਾਂ ਜ਼ਰੂਰ ਦੇਖਣ ਨੂੰ ਮਿਲਦਾ ਸੀਗਾ ਕਿ ਜਿਹੜੀ VOTING ਹੁੰਦੀ ਸੀਗੀ ਇੱਕ ਨਿਸ਼ਾਨ ਹੇਠਾਂ ਹੁੰਦੀ ਸੀਗੀ, ਇੱਕ ਨਿਸ਼ਾਨ ਨੂੰ ਵੋਟ ਪੈਂਦੀ ਸੀਗੀ, ਚਾਹੇ ਉਹ ਕੋਈ ਵੀ ਪਾਰਟੀ ਕਹਿ ਲਈਏ, ਆਮ ਆਦਮੀ ਪਾਰਟੀ ਕਹਿ ਲਈਏ, ਕਾਂਗਰਸ ਕਹਿ ਲਈਏ, ਬੀਜੇਪੀ ਕਹਿ ਲਈਏ, ਅਕਾਲੀ ਦਲ ਕਹਿ ਲਈਏ, ਲੇਕਿਨ ਇਸ ਵਾਰ ਜੋ ਆਜ਼ਾਦ ਤੌਰ ਦੇ ਉੱਤੇ ਕਾਫੀ ਲੋਕ ਖੜੇ ਨੇ, ਤਾਂ ਕੀ ਲੱਗਦਾ ਕਿ ਲੋਕ ਇਸ ਵਾਰ ਚਿਹਰਿਆਂ ਨੂੰ ਵੋਟ ਪਾਉਣਗੇ ਜਾਂ ਪਾਰਟੀ ਦੇ ਨਾਂ ਨੂੰ ਜ਼ਿਆਦਾ ਵੋਟ ਪਾਉਣਗੇ?
ਦੇਖੋ ਜੀ, ਜਿਹੜੀ ਕਾਰਪੋਰੇਸ਼ਨ ਦੀਆਂ ਵੋਟਾਂ ਹੁੰਦੀਆਂ, ਇਹ ਕਿਸੇ ਪਾਰਟੀ ਤੋਂ ਉੱਠ ਪਾਰਟੀ ਦੇ ਮੱਦੇ ਨਹੀਂ ਹੁੰਦੀ, ਇਹ ਇੱਕ ਤੁਹਾਡੇ ਹਰ ਇਲਾਕੇ ਦੀ ਹੁੰਦੀ ਹੈ। ਇਹਦੇ ਵਿੱਚ ਲੋਕ ਆਪਣੇ ਮਰਜ਼ੀ ਦਾ ਜਿਹੜਾ ਚੰਗਾ ਕੰਮ ਕਰਨ ਵਾਲਾ ਉਹਨੂੰ ਇਲੈਕਟ ਕਰਦੇ ਨੇ, ਉਹ 'ਚ ਪਾਰਟੀ ਵਾਈਜ਼ ਨਹੀਂ ਦੇਖੀ ਜਾਂਦੀ, ਕਿਉਂਕਿ ਐਮਐਲਏ ਤੇ ਐਮਪੀ ਦੇ ਵਿੱਚ ਬੰਦੇ ਜਿਹੜੇ ਨੇ ਉਹ ਪਾਰਟੀਆਂ ਨੂੰ ਦੇਖਦੇ ਨੇ, ਲੇਕਿਨ ਜਿਹੜੀ ਇੱਕ ਕੌਂਸਲਰ ਦੀ ਇਲੈਕਸ਼ਨ ਹੈਗੀ ਹੈ, ਇਹ ਤੁਹਾਡੇ ਮਹੱਲੇ ਦੇ ਵਾਸਤੇ ਹੁੰਦੀ ਹੈ ਕਿ ਤੁਹਾਡੇ ਮਹੱਲੇ 'ਚ ਕਿਹੜਾ ਬੰਦਾ ਚੰਗਾ ਕੰਮ ਕਰ ਰਿਹਾ ਔਰ ਕਿਹੜਾ ਤੁਹਾਡੇ ਦੁੱਖ ਸੁੱਖ ਦਾ ਸਾਥੀ ਹੈ।
ਜੀ ਤਾਂ ਜੀ ਬਿਲਕੁਲ, ਜਿਵੇਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਲੋਕ ਸਵੇਰ ਤੋਂ ਹੀ ਜੋ ਵੋਟ ਪਾਉਣ ਵਾਸਤੇ ਜਿਹੜਾ ਘਰਾਂ ਦੇ ਵਿੱਚੋਂ ਨਿਕਲ ਚੁੱਕੇ ਨੇ। ਤਾਂ ਲਗਾਤਾਰ ਜੋ ਤੁਸੀਂ ਵੇਖ ਸਕਦੇ ਹੋ ਸਿਕਿਉਰਿਟੀ ਦੇ ਪੁਖਤਾ ਪ੍ਰਬੰਧਾਂ ਦੀ ਗੱਲ ਕਰ ਲਈਏ ਤਾਂ ਉਹ ਵੀ ਮੁਕੰਮਲ ਕੀਤੇ ਗਏ ਨੇ। ਸਾਡੇ ਨਾਲ ਇੱਥੇ ਕੈਂਡੀਡੇਟ ਵੀ ਮੌਜੂਦ ਹੈਗੇ ਨੇ, ਤਾਂ ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ। ਤਾਂ ਅਕਸਰ ਆਏ ਦਿਨ ਜੇਕਰ ਅਸੀਂ ਸਿਆਸਤ ਦੀ ਗੱਲ ਕਰ ਲਈਏ ਤਾਂ ਹਰ ਕੋਈ ਇਹੀ ਚਾਹੁੰਦਾ ਹੈ ਕਿ ਜੋ ਕੋਈ ਨਾ ਕੋਈ ਕੈਂਡੀਡੇਟ ਖੜਾ ਹੁੰਦਾ, ਕਿਉਂਕਿ ਪਾਰਟੀ ਦੇ ਮੂੰਹ ਨੂੰ ਜ਼ਰੂਰ ਵੋਟ ਪੈਂਦੀ ਹੈ, ਲੇਕਿਨ ਇਸ ਵਾਰ ਕੈਂਡੀਡੇਟ ਜਿਹੜੇ ਨੇ ਆਜ਼ਾਦ ਤੌਰ ਤੇ ਜ਼ਿਆਦਾ ਖੜੇ ਨੇ। ਤੁਸੀਂ ਵੀ ਖੜੇ ਹੋ ਕਾਂਗਰਸ ਤੋਂ, ਤੁਹਾਡੀ ਨਜ਼ਦੀਕੀ ਨਵਜੋਤ ਸਿੰਘ ਸਿੱਧੂ ਹੋਣਾ ਨਾਲ ਵੀ ਰਹੀ ਹੈ, ਰਾਜਾ ਵੜਿੰਗ ਜੀ ਦੇ ਨਾਲ ਵੀ ਬੜੀ ਖਾਸ ਹੈ, ਤਾਂ ਤੁਸੀਂ ਕਿਵੇਂ ਵੇਖਦੇ ਹੋ ਤੁਹਾਡੀ ਵਾਰਡ ਦੇ ਵਿੱਚ ਕਿਹੜੇ ਕੰਮ ਜਿਹੜੇ ਇਹੋ ਜਿਹੇ ਰਹਿ ਗਏ ਨੇ ਜਿਹੜੇ ਹੁਣ ਅਗਰ ਇਸ ਵਾਰ ਮੌਕਾ ਮਿਲਦਾ ਜਿਹੜੇ ਤੁਸੀਂ ਕਰਨੇ ਚਾਹੋ?
ਸਰ, ਕੰਮ ਰੋਜ਼ ਉੱਠੋ ਤੇ ਇੱਕ ਨਵਾਂ ਕੰਮ ਹੈ, ਕੰਮ ਕਰਨੇ ਤੇ ਇੱਕ ਕੰਮ ਕਰਾਉਣੇ, ਇਹ ਮੇਰੇ ਇਲਾਕੇ ਨੂੰ ਆਦਤ ਹੈ, ਮੈਨੂੰ ਕੰਮ ਕਰਨ ਦੀ ਆਦਤ ਹੈ, ਲੋਕਾਂ ਨੂੰ ਕੰਮ ਕਰਾਉਣ ਦੀ ਆਦਤ ਹੈ। ਮੇਰੀ ਵਾਰਡ ਤੇ ਮੇਰਾ ਪਰਿਵਾਰ ਰਿਹਾ। ਇਹ ਨਵੇਂ ਚਾਰ ਬੂਥ ਪਏ ਆ ਮੈਨੂੰ ਹੁਸੈਨਪੁਰੇ ਵਾਲੇ, ਰਾਣੀ ਬਾਜ਼ਾਰ ਵਾਲੇ, ਗੋਲ ਮਸੀਦ ਵਾਲੇ। ਇਹਦੇ ਤੇ ਆਪਾਂ ਸੀਵਰੇਜ ਸਿਸਟਮ ਬਹੁਤ ਜ਼ਿਆਦਾ ਖਰਾਬ ਹੈ, ਉਹਦੇ ਕੂੜੇ ਬਹੁਤ ਜ਼ਿਆਦਾ ਢੇਰ ਲੱਗੇ ਰਹਿੰਦੇ ਆ ਤੇ ਇਸ ਕਰਕੇ ਗਲੀ ਘਰਾਂ ਦੇ ਜਿਹੜਾ ਪੀਣ ਵਾਲਾ ਪਾਣੀ ਆ ਉਹ ਵੀ ਗੰਦਾ ਪਾਣੀ ਆ ਰਿਹਾ। ਸਭ ਤੋਂ ਪਹਿਲਾਂ ਪ੍ਰਮਾਤਮਾ ਭੋਲਾ ਸ਼ੰਕਰ ਬਾਬਾ ਦੀਪ ਸਿੰਘ ਜੀ ਕਿਰਪਾ ਕਰਨ ਅੱਜ, ਤੇ ਆਪਾਂ ਕੱਲ ਤੋਂ ਹੀ ਕੰਮ ਸਟਾਰਟ ਕਰਾ ਦੇਣਾ, ਜਿਹੜਾ ਸੀਵਰੇਜ ਸਿਸਟਮ ਦਾ ਹੋਵੇ ਚਾਹੇ ਉਹ ਕੂੜੇ ਦਾ ਹੋਵੇ, ਕੱਲ ਤੋਂ ਕੰਮ ਦੀਆਂ ਧੁੱਕੀਆਂ ਵੇਲ ਦੂੰਗਾ।
ਕਿਉਂਕਿ ਪੰਜਾਬ ਦੇ ਵਿੱਚ ਪੰਜ ਜ਼ਿਲ੍ਹਿਆਂ ਦੇ ਵਿੱਚ ਚੋਣਾਂ ਹੋ ਰਹੀਆਂ ਨੇ, ਲੇਕਿਨ ਉੱਥੇ ਹੀ ਆਪਾਂ ਕਿਤੇ ਗੁਰੂ ਨਗਰੀ ਦੀ ਗੱਲ ਕਰੀਏ ਤਾਂ ਇੱਥੇ ਕਿਤੇ ਨਾ ਕਿਤੇ ਧਾਰਮਿਕ ਭਾਵਨਾ ਵੀ ਕਾਫੀ ਜੁੜੀ ਹੈ, ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੈ, ਦੁਰਗਿਆਣਾ ਮੰਦਿਰ ਹੈ, ਧਰਮ ਸਥਾਨ ਜ਼ਿਆਦਾ ਨੇ। ਜਿਹੜੇ ਸੰਗਤਾਂ ਦੀ ਗੱਲ ਕਰ ਲਈਏ, ਦੂਰ ਦਰਾਜੇ ਤੋਂ ਰੋਜ਼ਾਨਾ ਇੱਕ ਤੋਂ ਡੇਢ ਲੱਖ ਸੰਗਤ ਜਿਹੜੀ ਹੈ ਨਤਮਸਤਕ ਹੁੰਦੀ ਹੈ। ਤਾਂ ਇਸ ਸ਼ਹਿਰ ਨੂੰ ਖਾਸ ਤੌਰ ਦੇ ਉੱਤੇ ਚੰਗੇ ਰੂਪ ਦੇ ਵਿੱਚ ਲੈ ਕੇ ਆਉਣਾ ਇੱਕ ਹਰ ਇੱਕ ਦੀ ਨਾਗਰਿਕ ਦੀ ਵੀ ਇਹੀ ਇੱਛਾ ਹੁੰਦੀ ਹੈ ਤੇ ਜਿਹੜਾ ਟੂਰਿਸਟ ਆਉਂਦਾ ਉਹਦਾ ਵੀ ਇਹੀ ਹੁੰਦਾ ਕਿ ਸ਼ਹਿਰ ਵਧੀਆ ਦਿਖ ਲਵੇ। ਤੁਸੀਂ ਅਗਰ ਜਿੱਤਦੇ ਹੋ ਤਾਂ ਲੱਗਦਾ ਕਿ ਤੁਹਾਡੇ ਵਾਰਡ ਦੇ ਬਾਹਰਲਾ ਹਿੱਸਾ ਜਾਂ ਫਿਰ ਆਪਣੀ ਵਾਰਡ ਦੇ ਵਿੱਚ ਕਈ ਇਹੋ ਜਿਹੇ ਕੰਮ ਕਰੋਗੇ ਜਿਸ ਦੇ ਨਾਲ ਕਿ ਵਾਰਡ ਵਾਸੀ ਵੀ ਖੁਸ਼ੀ ਹੋਣ?
ਮੈਂ ਜੀ ਇਹੋ ਹੀ ਸਾਰਿਆਂ ਦੇ ਰੱਬ ਅੱਗੇ ਬੇਨਤੀ ਕਰਦਾ, ਅੱਜ ਜਿਹੜੇ ਕੌਂਸਲਰ ਪਚਾਸੀ ਜਿੱਤ ਗਏ ਹਨ ਉਹ ਸ਼ਹਿਰ ਦੀ ਗੁਰੂ ਦੀ ਨਗਰੀ ਦੀ ਸੇਵਾ ਕਰਨ।
ਕਿਉਂਕਿ ਗੁਰੂ ਦੀ ਨਗਰੀ ਦੀ ਸੇਵਾ ਨਾਲ ਹੀ ਕਿ ਨਾ ਸਾਡੀ ਸੇਵਾ ਹੈ, ਇਹ ਗੁਰੂ ਦੀ ਨਗਰੀ ਹੈ ਤੇ ਆਪਾਂ ਨੂੰ ਹੁੰਦਾ ਸਾਡੇ ਗੋਲਡਨ ਟੈਂਪਲ ਜਿਹੜੇ ਲੋਕ ਆਣ ਤੇ ਉਹ ਖੁਸ਼ ਹੋ ਕੇ ਜਾਣ। ਆਪਾਂ ਅੰਮ੍ਰਿਤਸਰ ਆਏ ਆ, ਗੁਰੂ ਦੇ ਘਰ ਆਏ ਆ ਤੇ ਲੋਕ ਵੀ ਪਿਆਰ ਕਰਨ ਉਹਨਾਂ ਨੂੰ।
ਤੁਸੀਂ ਅੱਜ ਬੂਥ ਦੇ ਉੱਤੇ ਪਹੁੰਚ ਰਹੇ ਹੋ, ਚੈੱਕ ਕਰ ਰਹੇ ਹੋ, ਤਾਂ ਕਿਹੋ ਜਿਹਾ ਮਾਹੌਲ ਜਿਹੜਾ ਇੱਥੇ ਬਣਿਆ ਹੋਇਆ, ਕਿਉਂਕਿ ਸਿਕਿਉਰਿਟੀ ਦਾ ਪੁਖਤਾ ਪ੍ਰਬੰਧ ਵੀ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ?
ਸਿਕਿਉਰਿਟੀ ਦਾ ਪੂਰਾ ਪ੍ਰਬੰਧ ਹੈ, ਇਹੋ ਜਿਹਾ ਮਾਹੌਲ ਤੇ ਠੀਕ ਹੈ, ਪਰ ਮੈਨੂੰ ਡਰ ਹੈ ਬੂਥ ਕੈਪਚਰਿੰਗ ਕਰਨਗੇ। ਆਪ ਦੀ ਸਰਕਾਰ ਹੈ, ਇਹਨਾਂ ਦਾ ਕੋਈ ਲਿਹਾਜ਼ ਨਹੀਂ ਕਰਨਾ ਚਾਹੀਦਾ। ਸੀਪੀ ਸਾਹਿਬ ਨੂੰ ਤੇ ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕੀਤੀ ਹੈ, ਮਤਲਬ ਸਰ ਇੱਥੇ ਆ ਕੇ ਬੂਥ ਕੈਪਚਰਿੰਗ ਹੋਊਗੀ, ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਮੈਨੂੰ ਵਿਸ਼ਵਾਸ ਦਿਵਾਇਆ ਪ੍ਰਸ਼ਾਸਨ ਨੇ, ਕੋਈ ਗੱਲ ਨਹੀਂ, ਆਪਾਂ ਇੱਥੇ ਆ, ਇੱਥੇ ਕਿਸੇ ਤਰ੍ਹਾਂ ਦਾ ਧੱਕਾ ਨਹੀਂ ਹੋਣ ਦੇਵਾਂਗੇ ਤੇਰੇ ਨਾਲ, ਇੱਥੇ ਜੋ ਲੋਕ ਫੈਸਲਾ ਕਰਨ। ਆਪਾਂ ਸੱਚਾਈ ਦੀ ਗੱਲ ਇਹ ਹੁੰਦੀ ਹੈ, ਕੌਂਸਲਰ ਇੱਕ ਝਾੜੂ ਮਾਰਨ ਵਾਲਾ ਹੁੰਦਾ ਤੇ ਮੈਨੂੰ ਪਤਾ ਮੈਂ ਝਾੜੂ ਮਾਰਨ 'ਚ ਮੈਂ ਤਗੜਾ, ਕੰਮ ਕਰਨ 'ਚ ਮੈਂ ਤਗੜਾ। ਇਹ ਪੰਜ ਬੂਥ ਮੈਨੂੰ ਨਵੇਂ ਪਏ ਹੁਸੈਨਪੁਰ ਵਾਲੇ। ਸਭ ਤੋਂ ਪਹਿਲਾਂ ਇੱਥੋਂ ਦੇ ਸੀਵਰੇਜ ਸਿਸਟਮ ਠੀਕ ਕਰਨਾ, ਜਿਹੜਾ ਗੰਦਾ ਪਾਣੀ ਆਉਂਦਾ, ਜਿਹੜਾ ਇੱਥੇ ਕੂੜਿਆਂ ਦੇ ਢੇਰ ਲੱਗੇ ਆ, ਸਾਰਾ ਕੰਮ ਮੁਕੱਲਮ ਕਰਾਉਣਾ।
ਜੀ ਹਾਂਜੀ, ਬਿਲਕੁਲ, ਜਿਵੇਂ ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਕਿ ਕੈਂਡੀਡੇਟਸ ਵੀ ਆਪਣੇ ਬੂਥਾਂ ਦੇ ਉੱਤੇ ਪਹੁੰਚ ਰਹੇ ਨੇ, ਤਾਂ ਬੂਥ ਇੱਕ ਵਾਰ ਆ ਕੇ ਇੱਥੇ ਨਿਗਰਾਨੀ ਸਿਕਿਉਰਿਟੀ ਦੇ ਪ੍ਰਬੰਧ ਚੈੱਕ ਕਰ ਰਹੇ ਨੇ। ਤਾਂ ਇਹ ਤਸਵੀਰਾਂ ਖਾਸ ਤੁਹਾਡੇ ਨਾਲ ਸਵੇਰ ਦੀਆਂ ਸਾਂਝੀਆਂ ਕੀਤੀਆਂ ਨੇ ਕਿ ਸੱਤ ਵਜੇ ਤੋਂ VOTING ਜਿਹੜੀ ਹੈ ਲਗਾਤਾਰ ਸ਼ੁਰੂ ਹੋ ਚੁੱਕੀ ਹੈ, ਤਾਂ ਸਿਕਿਉਰਿਟੀ ਦੇ ਵੀ ਪੁਖਤਾ ਪ੍ਰਬੰਧ ਹੋ ਚੁੱਕੇ ਨੇ। ਹਾਲਾਂਕਿ ਪ੍ਰਸ਼ਾਸਨ ਵੱਲੋਂ ਵੀ ਕਿਹਾ ਗਿਆ ਸੀਗਾ ਕਿ ਜੋ ਜੋ ਬੂਥ ਨੇ ਜਾਂ ਫਿਰ ਸਿਕਿਉਰਿਟੀ ਆ, ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਕੀਤੇ ਜਾਣਗੇ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਢਿੱਲ ਨਹੀਂ ਵਰਤੀ ਜਾਏਗੀ। ਤਾਂ ਲਗਾਤਾਰ ਤੁਹਾਡੇ ਨਾਲ ਅੱਜ ਦੀਆਂ ਇਲੈਕਸ਼ਨਾਂ ਨੂੰ ਲੈ ਕੇ ਕੱਲੀ ਕੱਲੀ ਤਸਵੀਰ ਜਿਹੜੀ ਆ ਸਾਂਝੀ ਕਰਦੇ ਰਵਾਂਗੇ। ਬਣੇ ਰਹੋ jagbani ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।